ਸੁੰਦਰ ਨਗਰ ਲੜਕੀ ਹੈ ਤੇਰਾਂ ਚੌਦਾਂ ਸਾਲ ਦੀ ਤੇ ਉਹਦੀ ਡੈਥ ਹੋ ਗਈ ਹੈ। ਕੋਈ ਸ਼ੱਕ ਹੈ ਕਿ ਉਹਦੀ ਮਾਂ ਨੇ ਜਾਂ ਪਿਓ ਨੇ ਉਹਨੂੰ ਮਾਰਤਾ। ਤੇ ਇਹਦਾ ਫਾਦਰ ਜਿਹੜਾ ਹੈ, ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ, ਪਹਿਲੇ ਵਿਆਹ 'ਚ ਹੈਗੀ ਹੈ। ਇਹ ਪਠਾਨਕੋਟ ਦੀ ਰਹਿਣ ਵਾਲੀ ਹੈ। ਡੈੱਡ ਬਾਡੀ ਸਿਵਲ ਹਸਪਤਾਲ ਆਪਾਂ ਭੇਜੀ ਹੈ, ਉਹਦਾ ਕਰਵਾਵਾਂਗੇ ਆਪਾਂ ਬਕਾਇਦਾ ਮੈਡੀਕਲ ਕਰਵਾਵਾਂਗੇ। ਚੌਦਾਂ ਪੰਦਰਾਂ ਸਾਲ ਉਮਰ ਹੈ ਕੁੜੀ ਦੀ। ਪੜ੍ਹਦੀ ਸੀ ਪੜ੍ਹਦੀ ਸੀ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਘਟਨਾ ਵਾਪਰੀ ਹੈ। ਇੱਕ ਕੁੜੀ ਦੀ ਘਰ 'ਚੋਂ ਲਾਸ਼ ਮਿਲੀ ਹੈ। ਸ਼ੱਕੀ ਹਾਲਾਤਾਂ 'ਚ ਕੁੜੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਲੜਕੀ ਦਾ ਕਤਲ ਹੋਇਆ, ਪਰ ਜਾਂਚ 'ਚ ਅਜੇ ਤੱਕ ਕੁਝ ਵੀ ਸਾਹਮਣੇ ਨਹੀਂ ਆਇਆ ਕਿ ਲੜਕੀ ਦਾ ਕਤਲ ਹੋਇਆ ਹੈ ਜਾਂ ਫਿਰ ਮੌਤ ਪਿੱਛੇ ਦੀ ਵਜ੍ਹਾ ਕੀ ਰਹੀ ਹੈ। ਪਰ ਲੜਕੀ ਦੀ ਹੋਈ ਇਸ ਮੌਤ ਤੋਂ ਬਾਅਦ ਇਲਾਕੇ 'ਚ ਸਨਸਨੀ ਫੈਲ ਚੁੱਕੀ ਹੈ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਲੜਕੀ ਦੀ ਮੌਤ ਹੋਈ ਕਿਵੇਂ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਲੜਕੀ ਦੀ ਲਾਸ਼ ਨੂੰ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਵੱਡੀ ਘਟਨਾ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ੱਕੀ ਹਾਲਾਤਾਂ 'ਚ ਕੁੜੀ ਦੀ ਘਰ 'ਚੋਂ ਲਾਸ਼ ਬਰਾਮਦ ਹੋਈ ਹੈ।
ਕੰਟਰੋਲ ਤੋਂ ਨਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਗਰ ਲੜਕੀ ਹੈ ਤੇਰਾਂ ਚੌਦਾਂ ਸਾਲ ਦੀ ਤੇ ਉਹਦੀ ਡੈਥ ਹੋ ਗਈ ਹੈ। ਕੋਈ ਸ਼ੱਕ ਹੈ ਕਿ ਉਹਦੀ ਮਾਂ ਨੇ ਜਾਂ ਪਿਓ ਨੇ ਉਹਨੂੰ ਮਾਰਤਾ। ਤੇ ਅਜੇ ਇਹੋ ਜਿਹੀ ਮੈਨੂੰ ਨਹੀਂ ਕੋਈ ਗੱਲ ਲੱਭੀ। ਮੈਂ ਮੌਕੇ ਤੇ ਆਇਆ ਵਾਂ ਤੇ ਕੁੜੀ ਜਿਹੜੀ ਆ ਉਹਨੂੰ ਮੈਂ ਹਸਪੀਟਲ ਭੇਜਤਾ ਹੈ। ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ। ਕੁੜੀ ਦਾ ਨਾਮ ਮਿਸਟਰੀ ਹੈ ਤੇ ਇਹਦਾ ਫਾਦਰ ਜਿਹੜਾ ਹੈ, ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ, ਪਹਿਲੇ ਵਿਆਹ 'ਚ ਹੈਗੀ ਹੈ। ਇਹ ਪਠਾਨਕੋਟ ਦੀ ਰਹਿਣ ਵਾਲੀ ਹੈ ਤੇ ਇਹਦੀ ਜਿਹੜੀ ਮਾਂ ਆ, ਉਹਨੇ ਇੱਥੇ ਹੁਣ ਦੂਜਾ ਵਿਆਹ ਕਰਾਇਆ। ਇਹ ਹੁਣ ਗਾਂਹ ਅੱਗੇ ਤਫਤੀਸ਼ ਦੇਖਾਂਗੇ ਵੀ ਕੀ ਹੁੰਦਾ, ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਅਮਲ ਚ ਲਿਆਂਦੀ। ਇਹ ਇਹਦੇ ਨਾ ਮਾਈਨਰ ਇੰਸੀਡੈਂਸ ਹੈਗਾ ਚਿੰਨ ਦੇ ਉੱਤੇ, ਚਿੰਨ ਦੀ ਲੈਫਟ ਸਾਈਡ, ਤੇ ਬਾਕੀ ਜੋ ਡਾਕਟਰਾਂ ਦੀ ਰਿਪੋਰਟ ਹੋਏਗੀ ਨਾ, ਉਹ ਆਪਾਂ ਫਿਰ ਸਾਨੂੰ ਦੇਖੇਗਾ।
ਘਰ 'ਚ ਘਰ ਘਰ ਚ ਕੌਣ ਕੌਣ ਸੀ?
ਘਰ ਦੇ ਵਿੱਚ ਅਜੇ ਤੇ ਉਹ ਉਹਦੀ ਮਾਂ ਹੈਗੀ ਸੀਗੀ ਤੇ ਉਹਨੂੰ ਪੁੱਛ ਪੁੱਛਗਿੱਛ ਕਰਦੇ ਹਾਂ ਆਪਾਂ ਕਿ ਕੀ ਗੱਲ ਕੀ ਹਾਂ, ਉਹ ਉੱਪਰ ਇੱਕ ਬਜ਼ੁਰਗ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਨਹੀਂ, ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੋਈ ਗਿਆ।
ਕੋਈ ਪਤਾ ਲੱਗਾ ਉੱਤੇ ਕੋਈ ਕਿਰਾਏਦਾਰ ਵੀ ਰਹਿੰਦਾ ਜੀ?
ਠੀਕ ਹੈ, ਤੇ ਬਾਕੀ ਦੇਖਦੇ ਹਾਂ ਹੁਣ ਬਾਅਦ ਦੇ ਵਿੱਚ ਹਾਲਾਤ ਪਤਾ ਲੱਗੂ। ਨਹੀਂ ਅਜੇ ਜੀ, ਹਾਲਾਤ ਕੀ ਹੈਗੇ ਉਹਦੇ ਮੁਤਾਬਕ ਪਤਾ ਲੱਗੇਗਾ। ਡੈੱਡ ਬਾਡੀ ਸਿਵਲ ਹਸਪਤਾਲ ਆਪਾਂ ਭੇਜੀ ਹੈ, ਉਹਦਾ ਕਰਵਾਵਾਂਗੇ ਆਪਾਂ ਬਕਾਇਦਾ ਮੈਡੀਕਲ ਕਰਵਾਵਾਂਗੇ। ਚੌਦਾਂ ਪੰਦਰਾਂ ਸਾਲ ਉਮਰ ਹੈ ਕੁੜੀ ਦੀ। ਪੜ੍ਹਦੀ ਸੀ ਪੜ੍ਹਦੀ ਸੀ।
ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ 'ਚ ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।